ਸ਼ਹਿਰ ਗੁਰਾਇਆਂ ਦੇ ਜਿਹੜੀਆਂ ਸਮੱਸਿਆਵਾਂ ਹੈਗੀਆਂ, ਕਾਫੀ ਸਮੱਸਿਆਵਾਂ। ਟ੍ਰੈਫਿਕ ਦੀ ਸਭ ਤੋਂ ਵੱਡੀ ਸਮੱਸਿਆ ਆ। ਬੜਾ ਪਿੰਡ ਰੋਡ ਚਲ ਜਾਓ, ਉੱਧਰ ਲੰਘਣਾ ਬੜਾ ਔਖਾ ਹੋ ਜਾਂਦਾ, ਪੂਰੀ ਟ੍ਰੈਫਿਕ ਉੱਥੇ ਜਾਮ ਰਹਿੰਦਾ ਹਮੇਸ਼ਾ। ਤੇ ਜੇ ਆਪਾਂ ਫਾਟਕਾਂ ਵੱਲ ਦੀ ਗੱਲ ਕਰੀਏ, ਰੁੜਕਾ ਰੋਡ ਦੀ, ਇਹ ਜਿਹੜੀ ਫਾਟਕਾਂ ਦੀ ਸਮੱਸਿਆ ਤਾਂ ਹੈ ਹੀ ਹੈ, ਤੇ ਇਸ ਦੇ ਨਾਲ ਹੀ ਇਹ ਰਸਤੇ ਦੇ ਵਿੱਚ ਜਿਹੜੀਆਂ ਦੋ ਬੱਸਾਂ ਖੜ੍ਹ ਜਾਂਦੀਆਂ ਆ, ਜਿਸ ਨਾਲ ਬੱਸਾਂ ਜਿਹੜੀਆਂ ਉਹ ਜਾਮ ਲਾ ਜਾਂਦੀਆਂ ਤੇ ਸ਼ਹਿਰ ਵਾਸੀਆਂ ਨੂੰ ਲੰਘਣਾ ਬੜਾ ਔਖਾ ਹੋ ਜਾਂਦਾ। ਇਸ ਸੰਬੰਧੀ ਅੱਜ ਐਸ ਐਚ ਓ ਸਿਕੰਦਰ ਸਿੰਘ ਜੀ ਨਾਲ ਗੱਲਬਾਤ ਕਰਾਂਗੇ। ਐਸ ਐਚ ਓ ਸਾਹਿਬ, ਇੱਥੇ ਟਰੈਫਿਕ ਦੀ ਬਹੁਤ ਵੱਡੀ ਸਮੱਸਿਆ ਆ, ਤੇ ਟਰੈਫਿਕ ਦੀ ਸਮੱਸਿਆ ਦਾ ਕਿਸ ਤਰ੍ਹਾਂ ਹੱਲ ਹੋ ਸਕਦਾ?
ਨਹੀਂ, ਵਧੀ ਬੜਾ ਵਧੀਆ ਤੁਸੀਂ ਸਵਾਲ ਜਿਹੜਾ ਉਠਾਇਆ। ਇਹ ਮੈਂ ਜਿੱਦਣ ਆਇਆ ਸੀ, ਆਉਂਦਿਆਂ ਹੀ ਜਿਹੜਾ ਅੱਜ ਸਵਾਲ ਨੂੰ ਉਠਾਇਆ, ਮੈਨੂੰ ਅੱਜ ਮਹੀਨਾ ਹੋ ਗਿਆ ਲੱਗੇ ਨੂੰ। ਮੈਂ ਆਉਂਦਿਆਂ ਹੀ ਦੇਖਿਆ ਸੀ, ਵਾਕਿਆ ਹੀ ਜਿਹੜੀ ਹੈਗੀ ਟ੍ਰੈਫਿਕ ਦੀ ਸਮੱਸਿਆ ਗੁਰਾਇਆਂ ਦੇ ਵਿੱਚ ਹੈਗੀ ਆ। ਇੱਕ ਤਾਂ ਬੜਾ ਪਿੰਡ ਰੋਡ ਦੇ ਉੱਤੇ ਜਿਹੜੀਆਂ ਰੇਹੜੀਆਂ ਲਗਾਈਆਂ ਹੋਈਆਂ ਨੇ ਜਾਂ ਦੁਕਾਨਾਂ ਵਾਲਿਆਂ ਨੇ ਅੱਗੇ ਦੁਕਾਨਾਂ ਪੰਜ ਪੰਜ ਦਸ ਦਸ ਫੁੱਟ ਵਧਾ ਕੇ ਅੱਗੇ ਨੂੰ ਲਾਈਆਂ ਹੋਈਆਂ ਨੇ, ਉਹਦਾ ਕਰਕੇ ਜਿਹੜੀ ਟ੍ਰੈਫਿਕ ਆ, ਕੁਝ ਗੱਡੀਆਂ ਖੜ੍ਹੀਆਂ ਕਰ ਦਿੰਦੇ ਨੇ ਗਾਹਕ, ਕੁਝ ਹੋਰ ਵਹੀਕਲ ਖੜ੍ਹੇ ਹੋ ਜਾਂਦੇ, ਇਹਦੇ ਕਰਕੇ ਲੰਘਣ ਵਾਲੇ ਲਈ ਬੜਾ ਔਖਾ ਆ। ਇਹ ਮੈਂ ਦੁਕਾਨਾਂ ਵਾਲਿਆਂ ਨੂੰ ਸੱਦ ਕੇ ਇੱਕ ਮੀਟਿੰਗ ਵੀ ਕਰਾਂਗਾ ਔਰ ਸਖਤ ਹਦਾਇਤ ਵੀ ਕਰਾਂਗਾ ਕਿ ਬਿਲਕੁਲ ਜਿਹੜੀਆਂ ਰੇਹੜੀਆਂ ਉਹ ਬੜਾ ਪਿੰਡ ਰੋਡ 'ਤੇ ਬਿਲਕੁਲ ਨਹੀਂ ਲੱਗਣਗੀਆਂ, ਔਰ ਜਿਹੜੀਆਂ ਦੁਕਾਨਾਂ ਅੱਗੇ ਵਧਾਈਆਂ ਹੋਈਆਂ ਨੇ ਉਹ ਦੁਕਾਨਦਾਰ ਉਹਨਾਂ ਦੁਕਾਨਾਂ ਨੂੰ ਆਪਣੇ ਆਪ ਹੀ ਪਿੱਛੇ ਕਰ ਲੈਣ, ਕਿਉਂਕਿ ਟ੍ਰੈਫਿਕ ਜਿਹੜੀ ਆ ਉਹ ਅਸੀਂ ਬਿਲਕੁਲ ਕਲੀਅਰ ਚਲਾਉਣੀ ਆ। ਟ੍ਰੈਫਿਕ ਨਾਲ ਕਾਫੀ ਲੋਕ ਵੀ ਪਰੇਸ਼ਾਨ ਹੁੰਦੇ ਨੇ, ਕੋਈ ਮਰੀਜ਼ ਹੁੰਦਾ, ਕੋਈ ਬਿਮਾਰ ਹੁੰਦਾ, ਕਿਸੇ ਨੇ ਜਾਣਾ ਹੁੰਦਾ ਟਾਈਮਲੀ, ਉਹ ਟਾਈਮਲੀ ਪਹੁੰਚ ਨਹੀਂ ਪਾਉਂਦਾ। ਇਸ ਕਰਕੇ ਮੇਰੀ ਦੁਕਾਨਾਂ ਵਾਲਿਆਂ ਨੂੰ ਬੇਨਤੀ ਆ, ਫਿਲਹਾਲ ਤਾਂ ਬੇਨਤੀ ਆ, ਜੇ ਨਹੀਂ ਇਹਨੂੰ ਕਰਨਗੇ ਪਿੱਛੇ ਜਾਂ ਰੇਹੜੀਆਂ ਇੱਥੋਂ ਨਹੀਂ ਚੱਕਣਗੇ, ਫਿਰ ਮੈਂ ਜਿਹੜੀ ਇਹਨਾਂ ਦੇ ਚਲਾਨ ਕੱਟਾਂਗਾ, ਈਓ ਨੂੰ ਨਾਲ ਲੈ ਕੇ ਇਹ ਜਿਹੜੀ ਕਾਰਵਾਈ ਕਰਾਂਗੇ ਔਰ ਬਿਲਕੁਲ ਸੜਕ ਨੂੰ ਕਲੀਅਰ ਕਰਾਂਗੇ।
ਸਰ, ਜਿਸ ਤਰ੍ਹਾਂ ਇਹ ਆਪਣੇ ਰੁੜਕਾ ਰੋਡ ਤੇ ਜਿਹੜੀਆਂ ਬੱਸ ਅੱਡੇ, ਬੱਸ ਸਟੈਂਡ ਦੇ ਕੋਲ ਬੱਸਾਂ ਖੜ੍ਹ ਜਾਂਦੀਆਂ ਦੋ ਇਕੱਠੀਆਂ, ਉਹਦੇ ਨਾਲ ਜਿਹੜੀ ਤਾਂ ਟਰੈਫਿਕ ਜਾਮ ਹੋ ਜਾਂਦੀ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਮੈਂ ਉੱਥੇ ਜਿਹੜੇ ਲਾਏ ਹੋਏ ਨੇ ਸਾਡੇ ਮੁਲਾਜ਼ਮ ਲੱਗੇ ਹੋਏ ਨੇ, ਬਾਰਾਂ ਦੀ ਗੱਡੀ ਲੱਗੀ ਹੋਈ ਆ ਔਰ ਨਾਕਾ ਵੀ ਲਾਉਂਦੇ ਨੇ। ਮੈਂ ਉਹ ਜਿਹੜੀ ਗੱਡੀਆਂ ਖੜ੍ਹਦੀਆਂ ਨੇ ਬੱਸਾਂ ਰੋਡ 'ਤੇ, ਉਹਨਾਂ ਦੇ ਚਲਾਨ ਕਰਾਂਗੇ। ਬਿਲਕੁਲ ਵੀ ਬੱਸ ਨਹੀਂ ਖੜ੍ਹੀ ਕਰਨ ਦੇਵਾਂਗੇ। ਬੜੀ ਜਗ੍ਹਾ ਹੈਗੀ ਬੱਸਾਂ ਨੂੰ ਅੱਗੇ ਖੜ੍ਹੀ ਕਰਨ ਵਾਸਤੇ, ਉਹਨਾਂ ਨੂੰ ਹਦਾਇਤ ਕਰਾਂਗੇ। ਮੈਂ ਅੱਜ ਹੀ ਇਹਨਾਂ ਨੂੰ ਬੁਲਾ ਕੇ ਹਦਾਇਤ ਕਰਾਂਗਾ ਕਿ ਅੱਗੇ ਬੱਸਾਂ ਖੜ੍ਹੀਆਂ ਕਰਨ ਜਦੋਂ ਉਹ ਬੰਦ ਹੋ ਜਾਂਦਾ ਫਾਟਕ, ਔਰ ਬਿਲਕੁਲ ਉਹ ਰਸਤਾ ਜਿਹੜਾ ਕਲੀਅਰ ਹੋਵੇ, ਪੁਲ ਵੀ ਕਲੀਅਰ ਹੋਵੇ ਔਰ ਰਸਤਾ ਵੀ ਕਲੀਅਰ ਹੋਵੇ ਕਿ ਤਾਂ ਜੋ ਜਾਮ ਨਾ ਲੱਗ ਸਕੇ, ਜਦੋਂ ਫਾਟਕ ਖੁੱਲ੍ਹੇ ਤੇ ਆਰਾਮ ਨਾਲ ਇਸ ਟ੍ਰੈਫਿਕ ਅੱਗੇ ਚੱਲ ਸਕੇ।
ਇਸ ਤਰ੍ਹਾਂ ਜਿਹੜੇ ਸਰ ਪੁਲਿਸ ਵਾਲੇ ਵੀ ਖੜ੍ਹੇ ਹੁੰਦੇ ਆ, ਫਿਰ ਵੀ ਬੱਸਾਂ ਵਾਲੇ ਆਪਣੀ ਮਨ ਮਰਜ਼ੀ ਨਾਲ ਬੱਸ ਅੱਗੇ ਤੋਰਦੇ ਆ, ਪੁਲਿਸ ਵਾਲੇ ਵੀ ਉੱਥੇ ਕੁਛ ਨਹੀਂ ਉਹਨਾਂ ਨੂੰ ਕਹਿੰਦੇ।
ਨਹੀਂ, ਇੱਦਾਂ ਨਹੀਂ ਹੋਏਗਾ, ਮੇਰੇ ਨੋਟਿਸ ਤੋਂ ਹੀ ਲਿਆਂਦਾ, ਬਿਲਕੁਲ ਨਹੀਂ ਹੋਵੇਗਾ। ਚਲਾਨ ਕੀਤੇ ਜਾਣਗੇ ਜੇ ਇਹ ਨਹੀਂ ਸੂਟੇਬਲ ਹੋਣਗੇ। ਮੈਂ ਆਪ ਖੜਾਂਗਾ ਔਰ ਮੈਂ ਉੱਥੇ ਡਿਊਟੀ ਵੀ ਸਖਤ ਲਾਵਾਂਗਾ ਔਰ ਬਿਲਕੁਲ ਕਲੀਅਰ ਕਰਾਂਗੇ ਆਪਾਂ।
ਸਰ, ਸ਼ਹਿਰ ਵਿੱਚ ਚੋਰੀਆਂ ਵਗੈਰਾ ਬਹੁਤ ਹੋ ਰਹੀਆਂ, ਲੁੱਟਾਂ ਖੋਹਾਂ ਹੋ ਰਹੀਆਂ ਆ, ਕਾਫੀ ਚੋਰ ਜਿਹੜੇ ਸ਼ਰੇਆਮ ਘੁੰਮ ਰਹੇ ਆ, ਤੇ ਉਹਨਾਂ ਨੂੰ ਰੋਕਣ ਦੇ ਲਈ ਕੀ ਪਲੈਨਿੰਗ ਹੈਗੀ?
ਦੇਖੋ, ਅਸੀਂ ਗੈਂਗ ਫੜੇ ਨੇ ਆਉਂਦਿਆਂ, ਜਦੋਂ ਮੈਂ ਗੈਂਗ ਫੜੇ ਨੇ, ਜਿੰਨੀਆਂ ਲੁੱਟਾਂ ਖੋਹਾਂ ਹੋਈਆਂ ਸੀ ਉਹ ਸਾਰੀਆਂ ਅਸੀਂ ਕਲੀਅਰ ਕਰਤੀਆਂ ਹੀ ਆ। ਔਰ ਸਾਡੀ ਰਾਤ ਨੂੰ ਟਾਈਮਲੀ ਦੋ ਗੱਡੀਆਂ ਚੱਲਦੀਆਂ ਨੇ ਸ਼ਹਿਰ ਦੇ ਵਿੱਚ, ਉਹ ਚੌਵੀ ਘੰਟੇ ਹੂਟਰ ਮਾਰਦੀਆਂ ਨੇ, ਬਿਲਕੁਲ ਸੇਫਲੀ ਜਿਹੜੀਆਂ ਉਹ ਦੁਕਾਨਦਾਰ ਵੀ ਸਾਰੇ ਜਾਂ ਕੋਈ ਵੀ ਹੈਗੇ। ਪਰ ਇੱਕ ਮੇਰੀ ਹੈਗੀ ਰਿਕੁਐਸਟ ਕਿ ਜਿਹੜੇ ਲੋਕ ਘਰਾਂ ਨੂੰ ਬਾਹਰੋਂ ਤਾਲੇ ਲਾ ਕੇ ਕਿਤੇ ਚਲੇ ਜਾਂਦੇ ਨੇ ਜਾਂ ਰਿਸ਼ਤੇਦਾਰੀ ਚਲ ਜਾਂਦੇ ਨੇ ਜਾਂ ਵਿਦੇਸ਼ਾਂ ਦੇ ਵਿੱਚ ਰਹਿੰਦੇ ਨੇ, ਉਹ ਐਕਚੁਅਲੀ ਜਿਹੜੇ ਉਹ ਜਿਹੜੇ ਤਾਲੇ ਲਾਏ ਹੁੰਦੇ ਆ ਨਾ, ਉਹਨਾਂ ਨੂੰ ਜ਼ਿਆਦਾ ਜਿਹੜੇ ਹੈਗੇ ਆ ਚੋਰ ਜਿਹੜੇ ਆ ਉਹ ਕਰਦੇ ਨੇ ਨੋਮੀਨੇਟ। ਇਸ ਕਰਕੇ ਕੋਈ ਵੀ ਘਰ ਨੂੰ ਤਾਲਾ ਲਾ ਕੇ ਬਾਹਰੋਂ ਨਾ ਜਾਵੇ, ਅੰਦਰਲਾ ਅਰਲ ਲਾਓ ਤਾਂ ਕਿ ਪਤਾ ਨਾ ਲੱਗ ਸਕੇ ਘਰ ਬੰਦਾ ਹੈਗਾ ਜਾਂ ਨਹੀਂ ਹੈਗਾ। ਇਹ ਲੋਕਾਂ ਦੀ ਵੀ ਡਿਊਟੀ ਬਣਦੀ ਹੈਗੀ ਆ ਕਿ ਆਪਣੇ ਘਰ ਨੂੰ ਸੇਫ ਰੱਖਣਾ, ਆਪਣੇ ਪਰਿਵਾਰ ਨੂੰ ਸੇਫ ਰੱਖਣਾ। ਅਸੀਂ ਤਾਂ ਚੌਵੀ ਘੰਟੇ ਇਹਨਾਂ ਵਾਸਤੇ ਹਾਜ਼ਰ ਹਾਂ, ਚੌਵੀ ਘੰਟੇ ਇਹਨਾਂ ਦੀ ਸੁਰੱਖਿਆ ਲਈ ਹਾਜ਼ਰ ਹਾਂ। ਇਹ ਸੁੱਤੇ ਹੁੰਦੇ ਆ, ਅਸੀਂ ਜਾਗਦੇ ਹੁੰਦੇ ਆ, ਕਿਉਂਕਿ ਅਸੀਂ ਇਸੇ ਕੰਮ ਦੀ ਤਨਖਾਹ ਲੈਂਦੇ ਆ ਔਰ ਇਹਨਾਂ ਦੀ ਸੁਰੱਖਿਆ ਬਿਲਕੁਲ ਕਾਇਮ ਰੱਖੀ ਜਾਏਗੀ।
ਸਰ, ਸ਼ਹਿਰ ਵਿੱਚ ਚਾਈਨਾ ਡੋਰ ਤੇ ਜਿਸ ਤਰ੍ਹਾਂ ਪਾਉਂਦੀ ਹੈ, ਚਾਈਨਾ ਡੋਰ ਵੀ ਵਿਕ ਰਹੀ ਆ, ਤੇ ਉਹਦੇ ਬਾਰੇ ਕੀ ਕਾਰਵਾਈ ਹੋ ਸਕਦੀ ਹੈ?
ਕੋਈ ਨਹੀਂ, ਚੈਕਿੰਗ ਕਰਦੇ ਆ ਜੀ, ਚੈੱਕ ਕਰਦੇ, ਜੇ ਕਿਤੇ ਚਾਈਨਾ ਡੋਰ ਪਾਈ ਗਈ ਤੇ ਕੇਸ ਰਜਿਸਟਰ ਕਰਾਂਗੇ, ਬਿਲਕੁਲ ਨਹੀਂ ਬਖਸ਼ਿਆ ਜਾਊਗਾ।
ਇਹ ਮੇਰੇ ਨਾਲ ਐਸ ਐਚ ਓ ਸਿਕੰਦਰ ਜੀ, ਜਿਨ੍ਹਾਂ ਨੇ ਕਿਹਾ ਕਿ ਜੋ ਲਾਅ ਐਂਡ ਆਰਡਰ the traffic ਦੀ ਸਮੱਸਿਆ ਆ ਉਹ ਅਸੀਂ ਜਲਦੀ ਹੱਲ ਕਰਾਂਗੇ, ਤੇ ਜੇਕਰ ਇਹ ਇਹਨਾਂ ਦੀਆਂ ਹਦਾਇਤਾਂ ਦੀ ਪਾਲਣਾ ਨਹੀਂ ਹੁੰਦੀ ਤਾਂ ਇਹ ਉਹਨਾਂ ਦੇ ਚਲਾਨ ਵੀ ਕੱਟਣਗੇ। ਅ, ਕੈਮਰਾਮੈਨ ਹਰਜਿੰਦਰ ਰਤੂ ਦੇ ਨਾਲ Chetna Channel ਲਈ ਪ੍ਰਦੀਪ ਰਾਜਾ।